ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੇ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ। ਕੀ ਕਰਾਵਾਂ ਦੱਸੋ ਯਾਰ?
ਇਹ ਛੇ ਮਹੀਨੇ ਤੋਂ ਪ੍ਰੋਬਲਮ ਆ ਰਹੀ।
ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਮਿੰਟ ਯਾਰ, ਇੱਕ ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ। ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ ਪਰ ਛੇ ਛੇ ਮਹੀਨੇ ਕਿਉਂ ਲੋਕਾਂ ਦਾ ਕੀ ਕਸੂਰ ਦੱਸੋ ਯਾਰ?
ਸਰ, ਨਹੀਂ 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 ਜਨਾਬ ਜੀ, ਬੰਦੇ ਤਾਂ ਚੈੱਕ
ਇਹਨੂੰ ਨਾ ਮੇਰੀ ਗੱਲ ਸੁਣੀ, ਸਮੇਂ ਤੇ ਲਿਖ ਕੇ ਦੇ ਗੁਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗੁਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਉਹਨਾਂ ਦੇ, ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨੇ ਇੱਥੇ
ਗੁਰਜੰਟ ਦੇ ਆਖੇ ਨਹੀਂ ਕੋਈ ਲੱਗਦਾ ਬੇਟਾ।
ਆਕੇ ਛੱਡੋ ਮਾਤਾ, ਪੈਸੇ ਲੈ ਸਭ ਲੱਗ ਜਾਂਦੇ ਅੱਖੇ।
ਪੰਜ ਸੌ ਹਜ਼ਾਰ ਜੋ ਕੰਮ ਹੋ ਜਾਂਦੇ ਨੇ, ਕੰਮ ਕਿਉਂ ਨਹੀਂ ਹੁੰਦੇ?
ਕਮਾਲ ਹੋ ਗਈ ਗੁਰਜੰਟ ਦੇ ਅੱਖੇ ਨਾਲ। ਪ੍ਰਧਾਨ ਜੀ ਲਿਖ ਕੇ ਦੋ ਤਾਂ ਗੁਰਜੰਟ ਦਾ ਲੈ ਉਹਨਾਂ ਦਾ ਤੋਰੀਏ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲੇ ਲੋਕਾਂ ਦਾ ਪੀਣ ਵਾਲਾ ਪਾਣੀ ਦੀ ਇੰਤਜ਼ਾਮ ਕਰ ਦਿਓ ਤੇ ਸੀਵਰੇਜ ਵਾਲਾ ਕਰ ਲਓ। ਹੁਣ ਡੇਢ ਕਿਲੋ ਅਚਾਰ ਪਾਉਣਾ, ਜਿਹੜੀ ਬਣੀਆਂ ਸੜਕ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਤੇ ਪਹਿਲਾਂ ਤਾਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ ਹੀ ਹੋਊਗੀ।
ਤੇ ਲੀਕੇਜ ਕਿਹਨੇ ਠੀਕ ਕਰਨੀ ਦੱਸੋ ਮਾੜਾ ਜਿਹਾ।
ਤੇ ਫਿਰ ਲੀਕੇਜ ਦੇ ਕਹੀ ਜਾਂਦੇ।
ਕਿਹਦਾ ਕੰਮ ਹੈ?
ਨਹੀਂ ਨਹੀਂ ਲਾਈ ਬੰਦੇ ਲਗਾਏ ਹੋਏ ਜਨਾਬ ਜੀ ਚੈੱਕ।
ਇੱਕ ਮਿੰਟ ਰਾਮ ਪ੍ਰਧਾਨ, ਇੱਕ ਮਿੰਟ ਯਾਰ, ਇੱਕ ਮਿੰਟ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ। ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ ਪਰ ਛੇ ਛੇ ਮਹੀਨੇ ਕਿਉਂ ਲੋਕਾਂ ਦਾ ਕੀ ਕਸੂਰ ਦੱਸੋ ਯਾਰ?
ਸਰ, ਨਹੀਂ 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 ਜਨਾਬ ਜੀ, ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ। ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ ਜਨਾਬ,
ਨਹੀਂ ਜੀ, ਫੋਨ ਹੀ ਨਹੀਂ ਚੱਕਦੇ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਦ ਕਰ ਛੱਡੀ ਸਾਰੇ ਨੇ ਯਾਰ।
ਜਿ ਜਿੱਥੋਂ ਪਤਾ ਲੱਗੇ। ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ ਨਹੀਂ, ਫੋਨ ਕੋਈ ਨਹੀਂ ਚੱਕਦਾ ਜੀ।
ਫਿਰ ਐ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਫਿਰ ਐਮਸੀ ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
ਨਹੀਂ ਨਹੀਂ
ਭਾਜੀ, ਤਿੰਨ ਮਹੀਨੇ ਹੋ ਗਏ ਟੱਕਰਾਂ, ਤਿੰਨ ਮਹੀਨੇ, ਤਿੰਨ ਮਹੀਨੇ,
ਟੈਂਡਰ ਲੈਣੇ ਤੁਸੀਂ ਮਿੰਟ ਦੇ ਟਾਈਲਾਂ ਤੇ ਲਾ ਰਾਤੋਂ ਰਾਤ ਲਾ ਦਿੰਦੇ ਆਦੇ ਮੱਲੇ ਤੁਹਾਡੇ ਕੋਲ
ਤੇ
ਤਿੰਨ
ਡੱਕਾ ਟੁੱਟਦਾ ਯਾਰ।
ਤੇ ਮੈਂ ਆਖਿਆ
ਮਹੀਨੇ ਹੋ ਗਏ ਟੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡੇ ਜਿਹੜਾ ਕੋਈ ਨਾ ਲਿਆਵੇ।
ਤੇ ਮੈਂ ਕਿਹਾ ਵੀ ਅੱਜ
ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
ਭਾਜੀ ਤਿੰਨ, ਉਹ ਭਾਜੀ ਤਿੰਨ ਮਹੀਨੇ ਹੋ ਗਏ।
ਸਾਡੀ ਯਾਰ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਠੀਕ ਕਰਾ ਲਓ
ਉਹਦਾ ਹਾਲੇ ਨਵੀਆਂ ਪੈਪਾਂ ਨੂੰ, ਨਵੀਆਂ ਪੈਪਾਂ ਹੁਣ ਪੰਦਰਾਂ ਦਿਨ ਬਾਅਦ।
ਤੇ ਨਵੀਂ ਪੈਪਾ ਪਾ ਲਓ। ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੇ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ। ਕੀ ਕਰਾਵਾਂ ਦੱਸੋ ਯਾਰ?
ਇਹ ਛੇ ਮਹੀਨੇ ਤੋਂ ਪ੍ਰੋਬਲਮ ਆ ਰਹੀ।
ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਲੈ ਮਸੀ ਅਸੀਂ ਤਾਂ ਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ।
ਐ ਨਾ ਕਰੋ ਯਾਰ ਤੁਸੀਂ, ਕਮਾਲ ਹੋ ਗਈ ਯਾਰ।
ਤੇ ਮੈਂ ਅ, ਅੱਜ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ ਰੋਜ਼ ਸਾਰਾ ਤੁਹਾਡਾ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲੇ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਦਿਓ ਤੇ ਸੀਵਰੇਜ ਵਾਲਾ ਕਰ ਲਓ। ਹੁਣ ਡੇਢ ਕਿਲੋ ਅਚਾਰ ਪਾਉਣਾ, ਜਿਹੜੀ ਬਣੀਆਂ ਸੜਕ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਓ ਨੇ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ।
ਚੱਲ ਵੀ ਤੂੰ ਤੇ ਲਿਖ ਦੇ ਚੱਲ ਮੈਂ
ਹੱਦ ਹੋ ਗਈ ਯਾਰ। ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਅਸੀਂ ਵੀ ਯਾਰ।
ਐਮਸੀਆਂ ਨੇ, ਐਮਐਲਏ ਸਾਹਿਬ, ਐਮਸੀਆਂ ਨੇ ਅੱਗੇ ਸਾਈਨ ਕਰਨ ਤੋਂ ਕਦੋਂ ਨਾ ਕੀਤੀ।
ਹਮ। ਤੇ ਵੀਰ ਜੀ ਮੈਂ ਤਾਂ ਨਹੀਂ ਕਿਹਾ ਸੀ ਭਰਾ ਦੀਆਂ ਪਹਿਲੇ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਭਾਈ, ਪਾਈਪਾਂ ਦਾ ਸੀਵਰੇਜ ਬੋਰਡ ਕੋ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਹਮ। ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ ਪੰਦਰਾਂ ਦਿਨ ਬਾਅਦ ਪੈਪਾਂ ਪਾਣੀਆਂ ਆ ਕੋਲ ਖੜਾ।
ਕਿੰਨੇ ਆ? ਆ ਤੇ ਸੜਕਾਂ ਮੈਨੂੰ ਇੱਕ ਗੱਲ ਤੁਸੀਂ ਪਹਿਲਾਂ ਬਣਾਉਣ ਤੁਰ ਪੈਂਦੇ ਯਾਰ,
ਟੈਂਡਰ
ਸੜਕਾਂ ਦੀ ਗੱਲ ਨਹੀਂ ਕਰਦੇ ਪਏ ਭਾਜੀ, ਪੈਪਾਂ ਦੀ ਗੱਲ ਕਰਨੀ ਆ, ਸੜਕਾਂ ਦੀ
ਫਿਰ ਪੱਟਣ ਲੱਗ ਪਓ ਪੰਦਰਾਂ ਦਿਨ ਬਾਅਦ।
ਬਾਈ, ਸੀਵਰੇਜ ਵਾਲਾ ਦੱਸੋ ਜਿਹੜਾ ਪੈਸੇ ਮੰਗਦੇ
ਗੱਲ ਨਹੀਂ ਕਰਨੀ।
ਦੱਸ ਰਿਹਾ, ਦੱਸ ਰਿਹਾ।
ਨੇ।
ਨੀਚੇ ਵਾਲਾ ਜ਼ੀਰੋ ਟੈਂਡਰ।
ਸੀਵਰੇਜ।
ਚਾਰ ਸਾਲ।
ਏਜੰਟ ਦਾ ਕਸੂਰ ਜੇ।
ਪੰਜ ਸਾਲ ਬੰਦੇ ਹੋ ਗਈਆਂ
ਆਪਣੇ ਵਾਲੀ
ਆਪਣੇ ਵਾਲੀ ਗਲੀ 'ਚ ਦੋ
ਬੰਦ
ਗਲੀ ਚ
ਮਿੰਟ ਆਣ ਕਿਤੇ
ਚਲਾਉਣ ਨੂੰ ਚਾਹੀਦਾ ਪੰਜ
ਹਾਲਾਤ ਵੇਖੋ
ਇਹਨੂੰ ਨਾ ਮੇਰੀ ਗੱਲ ਸੁਣੀ, ਸਮੇਂ ਤੇ ਲਿਖ ਕੇ ਦੇ ਗੁਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗੁਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਉਹਨਾਂ ਦੇ, ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨਾਂ ਨੇ ਇੱਥੇ
ਗੁਰਜੰਟ ਦੇ ਆਖੇ ਨਹੀਂ ਕੋਈ ਲੱਗਦਾ ਬੇਟਾ।
ਤਾਂ ਜੀ ਆਓ।
ਆ ਕੇ ਛੱਡੋ ਮਾਤਾ, ਪੈਸੇ ਲੈ ਸਭ ਲੱਗ ਜਾਂਦੇ ਇੱਥੇ।
ਪੰਜ ਸੌ ਹਜ਼ਾਰ ਜੋ ਕੰਮ ਹੋ ਜਾਂਦਾ ਨੇ, ਕੰਮ ਕਿਉਂ ਨਹੀਂ ਹੁੰਦੇ?
ਕਮਾਲ ਹੋ ਗਈ ਗੁਰਜੰਟ ਦੇ ਪ੍ਰਧਾਨ ਜੀ, ਲਿਖ ਕੇ ਦੋ ਤਾਂ ਗੁਰਜੰਟ ਦਾ, ਕਹਿੰਦਾ ਤਾਂ ਤੋਰੀਏ।
ਇਹ ਕਹਿੰਦਾ ਜੀ ਮਾਲਕ ਵੇਲੇ ਕਹਿੰਦੇ
ਲਓ।
ਹਾਂ, ਕਮਾਲ ਹੋ ਗਿਆ, ਥੋੜੀ ਗੱਲ ਹੈ ਯਾਰ।
ਸਾਰਾ ਕਸੂਰ ਹੀ ਇਹਦਾ, ਇਹਨੂੰ ਪੁੱਛੋ ਨਾ ਮੋਟਰ ਚਲਾ ਚਲਾਣੀ ਤੇ ਕਹਿੰਦੇ ਫੋਨ ਹੀ ਨਹੀਂ ਆਉਂਦਾ ਕੰਮ ਤੇ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ? ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ ਐਮਸੀ ਬੁਲਾਓ ਉੱਥੇ ਕਮੇਟੀ 'ਚ।
ਇੱਕ ਮਿੰਟ ਇੱਕ ਮਿੰਟ ਸਾਡੇ ਦੋ ਮਿੰਟ ਸਾਡੇ ਕਰ ਦੋ ਜਰਾ।
ਦੋ ਮਿੰਟ ਸਾਡੀ ਗਲੀ ਜਾਓ, ਉੱਥੇ ਹਾਲਾਤ ਵੇਖੋ ਪਹਿਲਾਂ।